ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਹਰੇਕ ਸਾਲ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੇ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਇਸ ਵਾਰ ਵੀ ਸੰਗਤਾਂ ਦੇ ਲਈ ਜਿਵੇਂ ਪਰਕਰਮਾ ਦੇ ਵਿੱਚ ਉਹ ਜਿਹੜੇ ਪਹਿਲਾਂ ਟਾਟ ਵਿਛੇ ਹੋਏ ਨੇ, ਉਹਨਾਂ ਦੀ ਗਿਣਤੀ ਇੱਕ ਹੁਣ ਗਰਮੀ ਨੂੰ ਵੇਖਦੇ ਹੋਏ ਇੱਕ ਵਧਾ ਦਿੱਤੀ ਗਿਆ। ਪਹਿਲਾਂ ਤਿੰਨ ਟਾਟ ਵਿਛਾਏ ਗਏ ਸੀਗੇ ਪਰਕਰਮਾ ਦੇ ਵਿੱਚ, ਹੁਣ ਸੰਗਤਾਂ ਦੇ ਤੁਰਨ ਦੇ ਲਈ ਚਾਰ ਟਾਟਾਂ ਦੀ ਗਿਣਤੀ ਕਰ ਦਿੱਤੀ ਗਿਆ, ਤਾਂ ਕਿ ਸੰਗਤਾਂ ਦਾ ਜਿਹੜਾ ਪੈਰ ਆ ਉਹ ਧੁੱਪੇ ਜਾਂ ਗਰਮ ਜਗ੍ਹਾ ਤੇ ਨਾ ਲੱਗੇ। ਸੋ ਪਰਕਰਮਾ ਦੇ ਵਿੱਚ ਟਾਟਾਂ ਦੀ ਗਿਣਤੀ ਵਧਾ ਦਿੱਤੀ ਗਈ ਆ। ਚਾਰੇ ਕੋਨਿਆਂ ਤੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰੋਵਰ ਦੇ ਚਾਰੇ ਕੋਨਿਆਂ ਵਿੱਚ ਸੰਗਤਾਂ ਲਈ ਜਲ ਦੀਆਂ ਸਬੀਲਾਂ ਚੱਲ ਰਹੀਆਂ ਨੇ, ਉਹ ਚਾਰੇ ਸਬੀਲਾਂ ਤੇ ਠੰਡਾ ਜਲ ਹੁਣ ਗਰਮੀ ਦੇ ਸੀਜ਼ਨ ਨੂੰ ਵੇਖਦੇ ਹੋਏ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਚੱਲ ਪਈ ਆ। ਇਸ ਤੋਂ ਇਲਾਵਾ ਜਦੋਂ ਅਸੀਂ ਦਰਸ਼ਨੀ ਡਿਊਟੀ ਤੇ ਖੜ੍ਹਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਿੱਥੇ ਉੱਥੇ ਹਵਾ ਵਾਲੇ ਵਧੀਆ ਕੁਆਲਿਟੀ ਦੇ ਕੂਲਰ, ਹਵਾ ਵਾਲੇ ਪੱਖੇ ਲਗਾਏ ਗਏ ਨੇ। ਉੱਥੇ ਪਿਛਲੇ ਸਾਲ ਅਸੀਂ ਨੇ ਇੱਕ ਪਾਣੀ ਵਾਲੇ ਡਰਿਪ ਲਗਾਏ ਸੀਗੇ ਸਨ ਗਰਮੀ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ, ਜਾਂ ਹੁਣ ਸੰਗਤਾਂ ਦੀ ਆਮਦ ਹੋਣੀ ਆ, ਉਹ ਜਿਹੜੀ ਜਦੋਂ ਅਸੀਂ ਉਹ ਪਾਣੀ ਵਾਲੇ ਡਰਿਪ ਚਲਾਉਣੇ ਆ, ਸੰਗਤਾਂ ਨੂੰ ਗਰਮੀ ਨਹੀਂ ਲੱਗਦੀ। ਸੰਗਤਾਂ ਉੱਥੇ ਖੜ੍ਹ ਕੇ ਏਸੀ, ਜਿਵੇਂ ਏਸੀ 'ਚ ਖੜ੍ਹਦੇ ਹਾਂ ਆਪਾਂ, ਇੱਦਾਂ ਦਾ ਮਹਿਸੂਸ ਕਰਦੀ ਆ। ਸੰਗਤਾਂ ਨੇ ਵੀ ਪਿਛਲੀ ਵਾਰ ਇਹ ਜਿਹੜੇ ਕੰਮ ਦੀ ਸ਼ਲਾਘਾ ਕੀਤੀ ਸੀਗੀ। ਸੋ ਵੱਖ-ਵੱਖ ਜਗ੍ਹਾ ਤੇ ਸੰਗਤਾਂ ਦੇ ਗਰਮੀ ਦੇ ਲਈ ਅਸੀਂ ਵੱਖ-ਵੱਖ ਪ੍ਰਬੰਧ ਕੀਤੇ ਨੇ।
ਉੱਥੇ ਜਿਵੇਂ ਜਿੱਥੇ ਦਰਸ਼ਨੀ ਡਿਊਟੀ ਦੇ ਬਾਹਰ ਵੀ ਅਸੀਂ ਨੇ ਸੰਗਤਾਂ ਦੇ ਲਈ ਛਾਂ ਲਈ ਸ਼ਮਿਆਨੇ ਲਗਾਏ ਨੇ, ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਵੀ ਸੰਗਤਾਂ ਦੇ ਲਈ ਜਿਹੜੇ ਉਹ ਸ਼ਮਿਆਨੇ ਲਗਾਏ ਨੇ, ਚਾਨਣੀਆਂ ਬੰਨੀਆਂ ਨੇ। ਉਸ ਤੋਂ ਇਲਾਵਾ ਜਦੋਂ ਆਪਾਂ ਲੰਗਰ ਨੂੰ ਆਉਂਦੇ ਹਾਂ, ਪਰਿਕਰਮਾ ਤੋਂ ਲੰਗਰ ਵਾਲਾ ਗੇਟ ਚੜ੍ਹ ਕੇ ਉੱਪਰ ਨੂੰ ਆਉਂਦੇ ਹਾਂ, ਉੱਥੇ ਵੀ ਚਾਨਣੀਆਂ ਛਾਂ ਦੇ ਲਈ ਲਗਾਈਆਂ ਗਈਆਂ ਨੇ। ਘੰਟਾ ਘਰ ਦੇ ਬਾਹਰ ਜਦੋਂ ਜੋੜੇ ਘਰ ਜੋੜੇ ਜਮ੍ਹਾਂ ਕਰਾ ਕੇ ਅਸੀਂ ਘੰਟਾ ਘਰ ਡਿਊਟੀ ਵੱਲ ਨੂੰ ਜਾਂਦੇ ਹਾਂ, ਉੱਥੇ ਵੀ ਸੰਗਤਾਂ ਦੇ ਲਈ ਵੀ ਚਾਨਣੀਆਂ ਦੇ ਲਈ ਛਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਹ ਸਾਰੇ ਕੰਮਾਂ ਲਈ ਜਿੱਥੇ ਮਾਨਯੋਗ ਸਾਡੇ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਆਦੇਸ਼ਾਂ ਤੇ ਸੰਗਤਾਂ ਦੇ ਲਈ ਵਿਸ਼ੇਸ਼ ਸਹੂਲਤਾਂ, ਵਿਸ਼ੇਸ਼ ਪ੍ਰਬੰਧ ਕਰਨ ਲਈ ਕਿਹਾ ਗਿਆ। ਉੱਥੇ ਸੰਗਤਾਂ ਪ੍ਰਤੀ ਵੀ ਬੇਨਤੀ ਆ ਕਿ ਹੁਣ ਜਿਹੜਾ ਇਹ ਪਿਛਲੇ ਦਿਨੀ ਇੱਕ ਤਣਾਅਪੂਰਨ ਇੰਡੀਆ ਤੇ ਪਾਕਿਸਤਾਨ ਦਾ ਮਾਹੌਲ ਬਣਿਆ ਸੀਗਾ, ਇਹ ਗੁਰੂ ਨੇ ਕਿਰਪਾ ਕੀਤੀ ਆ, ਧੰਨ ਧੰਨ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਆ, ਇਹ ਹੁਣ ਮਾਹੌਲ ਬਿਲਕੁਲ ਸ਼ਾਂਤੀਪੂਰਵਕ ਆ ਤੇ ਆ ਕੇ ਹੁਣ ਧੰਨ ਧੰਨ ਗੁਰੂ ਰਾਮਦਾਸ ਦੇ ਦਰ ਦੀਆਂ ਅਸੀਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ, ਖੁੱਲ੍ਹੇ ਤੌਰ ਤੇ ਦਰਸ਼ਨ ਕਰ ਸਕਦੇ ਹਾਂ।
ਕਮਰਿਆਂ 'ਚ ਜਿਹੜੇ ਰਿਹਾਇਸ਼ਾਂ ਨੇ, ਸਰਾਵਾਂ ਨੇ, ਉਹਨਾਂ ਦੇ ਕਮਰੇ 'ਚ ਵੀ ਕੋਈ ਗਰਮੀ ਲੈ ਕੇ ਏਸੀ ਕੂਲਰਾਂ ਦਾ ਪ੍ਰਬੰਧ ਕੀਤਾ ਗਿਆ?
ਬਿਲਕੁਲ ਜੀ, ਜਿਵੇਂ ਅਸੀਂ ਸਰਦੀਆਂ ਦੇ ਵਿੱਚ ਹੀਟਰਾਂ ਦਾ, ਗੀਜ਼ਰਾਂ ਦਾ ਪ੍ਰਬੰਧ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਗਰਮੀਆਂ ਦੇ ਵਿੱਚ ਸਪੈਸ਼ਲ ਤੌਰ ਤੇ ਬਕਾਇਦਾ ਸਾਡੀ ਲਿਖਾ ਪੜ੍ਹੀ ਹੁੰਦੀ ਆ, ਜਿਵੇਂ ਏਸੀ ਚੱਲਦੇ ਨੇ, ਏਸੀਆਂ ਦੇ ਸਰਵਿਸਾਂ ਕਰਾ ਕੇ ਵਧੀਆ ਏਸੀ ਲਗਾ ਦਿੱਤੇ ਗਏ ਨੇ ਤੇ ਏਸੀਆਂ ਦੇ ਸਰਵਿਸਾਂ ਕਰਾ ਕੇ ਹੁਣ ਸੰਗਤਾਂ ਨੂੰ ਸਰਾਵਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਸੰਗਤਾਂ ਆਰਾਮ ਨਾਲ ਗੁਰੂ ਰਾਮਦਾਸ ਦੇ ਦਰ ਦੀਆਂ ਖੁਸ਼ੀਆਂ ਲੈ ਸਕਦੇ ਨੇ। ਲੰਗਰਾਂ ਦੇ ਵਿੱਚ ਵੀ ਪੱਖੇ, ਏਸੀ, ਕੂਲਰ ਸਾਰੇ ਲਾਏ ਗਏ ਨੇ। ਸੋ ਸੰਗਤਾਂ ਨੂੰ ਕੋਈ ਗਰਮੀ ਵਾਲਾ ਮਾਹੌਲ ਨਹੀਂ ਇੱਥੇ ਗੁਰੂ ਰਾਮਦਾਸ ਦੇ ਦਰਸ਼ਨ ਕਰਨ ਜਦ ਆਵਾਂਗੇ, ਤੁਹਾਨੂੰ ਗਰਮੀ ਇੱਥੇ ਲੱਗਣੇ ਨਹੀਂ ਦਿੱਤੀ ਜਾਊਗੀ ਜੀ।
ਇਹ ਸਭ ਕੋਈ ਲੱਗਦਾ ਕਿ ਸੰਗਤ ਤੇ ਵੈਸੇ ਕੋਈ ਸਰਦੀ, ਗਰਮੀ, ਮੀਂਹ, ਹਨੇਰੀ ਦਾ ਕੋਈ ਅਸਰ ਪੈਂਦਾ ਹੈ?
ਦੇਖੋ, ਸੰਗਤ ਦੀ ਸਰਧਾ ਤੇ ਆਸਥਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਦਰ ਤੇ ਇੰਨੀ ਬਣੀ ਵੀ ਆ, ਇੱਥੇ ਮੀਂਹ ਆਵੇ, ਹਨੇਰੀ ਆਵੇ, ਕੋਈ ਮਰਜ਼ੀ ਹੋਵੇ, ਕਿੱਦਾਂ ਦਾ ਮਾਹੌਲ ਹੋਵੇ, ਸੰਗਤ ਨਹੀਂ ਘਟਦੀ। ਫਿਰ ਵੀ ਸਾਨੂੰ ਪ੍ਰਬੰਧ ਕਰਨੇ ਪੈਂਦੇ ਨੇ ਸੰਗਤਾਂ ਦੀ ਸਹੂਲਤ ਵਾਸਤੇ ਤੇ ਸੰਗਤਾਂ ਦੇ ਮਨਾਂ ਦੇ ਵਿੱਚ ਸੰਗਤਾਂ ਦੀ ਸਰਧਾ ਤੇ ਆਸਥਾ ਨੂੰ ਦੇਖਦੇ ਸਾਡਾ ਵੀ ਸਿਰ ਝੁਕਦਾ। ਉਹ ਜਦੋਂ ਇੰਨੀਆਂ ਇੰਨੀਆਂ ਲੰਬੀਆਂ ਕਤਾਰਾਂ ਦੇ ਵਿੱਚ ਖੜ੍ਹ ਕੇ ਦਰਸ਼ਨ ਮੇਲੇ ਕਰਦੀਆਂ ਨੇ, ਉਹਨਾਂ ਅੱਗੇ ਵਾਕਿਆ ਸਾਡਾ ਸਿਰ ਝੁਕਦਾ ਜੀ, ਉਹਨਾਂ ਦੀ ਸਰਧਾ ਨੂੰ ਵੇਖਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ।